ਭਾਰਤੀ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫ਼ਸਰ Hoshiarpur ਕੋਮਲ ਮਿੱਤਲ ਦੀ ਯੋਗ ਅਗਵਾਈ ਹੇਠ ਜ਼ਿਲ੍ਹਾ ਸਵੀਪ ਨੋਡਲ ਅਫ਼ਸਰ ਪ੍ਰੀਤ ਕੋਹਲੀ ਆਮ ਜਨਤਾ ਨੂੰ ਆਪਣੇ ਵੱਖ-ਵੱਖ ਅੰਦਾਜ਼ ਨਾਲ ਜਾਗਰੂਕ ਕਰਦੇ ਨਜ਼ਰ ਆ ਜਾਂਦੇ ਹਨ। ਇਸੇ ਲੜੀ ਤਹਿਤ ਅੱਜ Hoshiarpur ਦੇ ਘੰਟਾ ਘਰ ਦੇ ਨਜ਼ਦੀਕ ਲੇਬਰ ਚੌਂਕ ਵਿੱਚ ਉਹਨਾਂ ਵੱਲੋਂ ਦਿਹਾੜੀ ਲਈ ਆਏ ਮਜ਼ਦੂਰ ਮਿਸਤਰੀਆਂ ਆਦਿ ਨੂੰ ਵੋਟਾਂ ਦੇ ਅਧਿਕਾਰ ਪ੍ਰਤੀ ਜਾਗਰੂਕ ਕੀਤਾ ਗਿਆ। ਉਹਨਾਂ ਦੇ ਨਾਲ ਸਹਾਇਕ ਸਵੀਪ ਨੋਡਲ ਅਫ਼ਸਰ ਅੰਕੁਰ ਸ਼ਰਮਾ ਅਤੇ ਜ਼ਿਲ੍ਹੇ ਦੀ ਸੋਸ਼ਲ ਮੀਡੀਆ ਟੀਮ ਵੀ ਮੌਜੂਦ ਸੀ, ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ। ਇੱਕ ਨੁੱਕੜ ਨਾਟਕ ਦੇ ਰੂਪ ਵਿੱਚ ਮਜ਼ਦੂਰਾਂ ਨੂੰ ਉਹਨਾਂ ਦੇ ਹੀ ਅੰਦਾਜ਼ ਵਿੱਚ ਸਮਝਾਉਂਦੇ ਨਜ਼ਰ ਆਏ ਅਤੇ ਵੋਟ ਦੀ ਮਹੱਤਤਾ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ। ਉੱਥੇ ਹਾਜ਼ਰ ਸਾਰੇ ਹੀ ਲੋਕਾਂ ਨੇ ਪ੍ਰਣ ਲਿਆ ਕਿ 1 ਜੂਨ 2024 ਨੂੰ ਸਾਰੇ ਆਪਣੀ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਨਗੇ ਅਤੇ ਵੱਧ ਤੋਂ ਵੱਧ ਮਤਦਾਨ ਕਰਨ ਵਿੱਚ ਸਹਾਇਕ ਹੋਣਗੇ।
ਉਹ ਆਪਣੇ ਮਿਸਤਰੀ ਸਾਹਿਬ,
ਆ ਮਿਸਤਰੀ ਸਾਹਿਬ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਮਜ਼ਦੂਰ ਸਾਹਿਬ,
ਆ ਪੈਰੀਂ ਪੈਂਦਾ ਜੀ, ਪੈਰੀਂ ਪੈਂਦਾ।
ਉਹ ਭਰਾਵਾ ਪੈਰੀਂ ਨਾ ਪੈ ਤੂੰ, ਹੱਥੀਂ ਨਾ ਪੈ ਜੀ।
ਉਹ ਨਾ ਨਾ ਭੰਡਾ, ਇਹ ਕੰਮ ਨਹੀਂ ਮੈਂ ਕਰਦਾ।
ਇਹ ਸਾਰੇ ਇਕੱਠੇ ਕਿਉਂ ਹੋਏ ਆ?
ਉਹ ਭੰਡਾ, ਇਹੀ ਤਾਂ ਮੈਂ ਤੈਨੂੰ ਪੁੱਛਦਾ।
ਇਹਨਾਂ ਦੀ ਜ਼ਰੂਰਤ ਕਦੋਂ ਪੈਂਦੀ ਆ? ਜਦੋਂ ਇਹਨਾਂ ਦੀ ਜ਼ਰੂਰਤ ਪੈਂਦੀ ਆ ਘਰ ਬਣਾਉਣ ਲਈ ਸਭ
ਉਹ ਭੰਡਾ, ਸਭ ਤੋਂ ਪਹਿਲਾਂ ਨੀਂਹ ਪੱਟੀ ਜਾਂਦੀ ਆ।
ਨੀਂਹ ਪੱਟ ਕੇ ਫੇਰ ਕੀ ਕਰਦੇ ਆ?
ਭੰਡਾ, ਫੇਰ ਇੱਟਾਂ ਚਿਣੀਆਂ ਜਾਂਦੀਆਂ ਨੇ।
ਤੇ ਜਦੋਂ ਇੱਟਾਂ ਚਿਣੀਆਂ ਜਾਂਦੀਆਂ, ਜੇ ਕੋਈ ਇੱਟ ਰਹਿ ਜਵੇ,
ਤੇ ਫੇਰ ਭੰਡਾ ਕੰਧ ਪਿੱਲੀ ਰਹਿ ਜਾਂਦੀ ਆ।
ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸਣ ਆਏ ਆ, 1 ਜੂਨ ਨੂੰ ਪੰਜਾਬ 'ਚ ਵੋਟਾਂ ਆ। ਜੇ ਇੱਕ ਵੀ ਵੋਟ ਰਹਿ ਜਵੇ, ਜਿਵੇਂ ਇੱਕ ਕੰਧ 'ਚ ਇੱਟ ਰਹਿ ਜਵੇ, ਕੰਧ ਕਮਜ਼ੋਰ ਬਣਦੀ ਆ।
ਤੇ
ਜੇ ਇੱਕ ਵੋਟ ਰਹਿ ਜਵੇ,
ਸਰਕਾਰ ਕਮਜ਼ੋਰ ਬਣਦੀ ਆ।
ਆਪਾਂ 1 ਜੂਨ ਨੂੰ ਸਾਰਿਆਂ ਨੇ,
ਵੋਟ ਪਾਉਣ ਜਾਣਾ ਆ, ਵੋਟ ਪਾਉਣ ਜਾਣਾ ਆ,
ਸਾਰਿਆਂ ਨੇ, ਸਾਰਿਆਂ ਨੇ ਹੱਥ ਉੱਪਰ ਕਰਕੇ ਕਹਾਂਗੇ,
ਵੋਟ ਪਾਉਣ ਜਾਣਾ ਆ।
ਮੌਸਮ ਹੋਵੇ ਠੰਡਾ ਚਾਹੇ ਹੋਵੇ ਗਰਮ, ਵੋਟਾਂ ਪਾਉਣ ਚ ਕਾਹਦੀ ਸ਼ਰਮ।
ਜਾਂ ਹੋਵੇ ਗਰਮ ਸ਼ਰਮ। ਲੈ ਭੰਡਾ, ਪੈਂਦੇ ਸੱਦੇ ਇੱਕ ਸ਼ੇਰ ਸੁਣ ਲਾ ਫਿਰ।
ਸੁਣਾਓ।
ਉਹ ਭੰਡਾ, ਦਾਣਾ ਦਾਣਾ ਦਾਣਾ, ਓ ਦਾਣਾ ਦਾਣਾ ਦਾਣਾ, ਉਹ ਸਾਰੇ ਕੰਮ ਕਾਰ ਛੱਡ ਕੇ ਅਸੀਂ ਵੋਟ ਪਾਉਣ ਨੂੰ ਜਾਣਾ।
ਹਾਈ
ਸਾਰੇ ਕੰਮ ਕਾਰ ਛੱਡ ਕੇ ਅਸੀਂ ਵੋਟ ਪਾਉਣ ਨੂੰ ਜਾਣਾ, ਸਾਰੇ ਕੰਮ ਕਾਰ ਛੱਡ ਕੇ।
ਸਾਰੇ ਕੰਮ ਕਾਰ ਛੱਡ ਕੇ ਅਸੀਂ ਵੋਟਾਂ ਪਾਉਣ ਨੂੰ ਜਾਣਾ, ਸਾਰੇ ਕੰਮ ਕਾਰ ਛੱਡ ਕੇ ਅਸੀਂ ਵੋਟਾਂ ਪਾਉਣ ਨੂੰ ਜਾਣਾ।
ਮੈਂ ਵੋਟ ਪਾਉਂਗਾ।
ਅਸੀਂ ਸਾਰੇ ਵੋਟਾਂ ਪਾਵਾਂਗੇ।
ਸਾਰੇ ਵੋਟਾਂ ਪਾਵਾਂਗੇ।